ਕੋਈ ਨਾ ਕੋਈ ਨਹੀਂ, ਦੁੱਧ ਕਾ ਦੂਧ, ਪਾਣੀ ਕਾ ਪਾਣੀ।
ਲਓ ਜੀ, ਬਰਾਤ ਪਹੁੰਚ ਚੁੱਕੀ ਹੈ ਤੇ ਹੁਣ ਸ਼ੁਰੂ ਹੋਣ ਲੱਗੀਆਂ ਮਿਲਣੀਆਂ ਕੁੜਮਾਂ ਕੁੜਮਾਂ ਦੀਆਂ। ਹੁਣ ਆ ਗਈ ਵਾਰੀ ਮਾਮਿਆਂ ਦੀ ਮਿਲਣੀ ਦੀ ਤੇ ਮਾਮੇ ਹੁਣੀ ਹੁਣ ਕਰਨਗੇ ਮਿਲਣੀ। ਲਓ ਜੀ, ਆ ਗਿਆ ਨਾਕਾ ਸਾਲੀਆਂ ਦਾ ਤੇ ਭੈਣ ਹੁਣੀ ਖੜਿਆ ਤੇ ਬਾਈ ਹੁਣਾਂ ਦਾ ਕੰਮ ਹੈਗਾ ਦੁੱਧ ਦਾ, ਦੁੱਧ ਦਾ ਕੰਮ ਆ ਤੇ ਹੁਣ ਟੀਚਰਾਂ ਦੇਖਿਓ ਕਰਦੀਆਂ ਚਾਚੀਆਂ ਤਾਈਆਂ ਸਾਰੀਆਂ।
ਹੁਣ ਅਸੀਂ ਸ਼ਗਨ ਤਾਂ ਲੈ ਲਈਏ, ਫੇਰ ਹੀ ਪਾਵਾਂਗੇ ਮੂੰਹ 'ਚ।
ਥੋੜਾ ਗਾਂਹ ਹੋਏ ਤੁਸੀਂ। ਕੀ ਗੱਲ ਆ? ਦੱਸੋ ਕੋਈ ਡਿਮਾਂਡ ਮੁੰਡ ਕੋ ਕਰੋ ਕੋਈ, ਚੱਪਲ ਖੜ ਗਏ ਆ।
ਦੱਸੋ ਬੋਲ ਪਾਉਣਾ।
ਇਹ ਤਾਂ ਰੈਮ ਨਹੀਂ ਲਾ ਕੇ ਆਈ।
ਹਾਂ, ਹੈ ਵਾਲੀਆਂ ਨਾ ਤਾਂ ਨਹੀਂ ਰਾਏ ਲੱਗੀ।
ਪਕੜੇ ਯਾਰ, ਸਾਰੀਆਂ ਲੈ ਜਾਣਗੇ।
ਅਸੀਂ ਸਾਰੀਆਂ ਨਹੀਂ ਦਿੰਦੇ, ਇੱਕ ਹੀ ਜਾਊਗੀ ਤਾਂ।
ਬਹੁਤ ਆ ਬਸ।
ਇੱਕ ਹੀ ਦਿੰਦੇ ਦੀ ਬਹੁਤ ਆ, ਹੋਰ ਸਾਰੀਆਂ ਦੇਣਗੇ ਸਾਨੂੰ। ਹੈਗੀਆਂ। ਅੱਛਾ, ਡੈਡੀ ਨੇ ਅੱਜ ਅੱਧਾ ਸੁੱਤਾ ਪਾਣੀ ਪਾ ਕੇ ਅਗਲੇ ਦੀਆਂ ਫਾਈਟਾਂ ਮਾਰ ਕੇ ਤਾਂ ਹੁਣ ਦੇਣਗੇ ਨਹੀਂ।
ਪਾ ਲਏ ਉਹਨੇ ਬਹੁਤ ਬਹੁਤ ਚੱਲ ਬਸ ਹੁਣ ਰੱਖ ਦੇ।
ਕੋਈ ਨਾ ਕੋਈ ਨਹੀਂ, ਦੁੱਧ ਕਾ ਦੂਧ, ਪਾਣੀ ਕਾ ਪਾਣੀ। ਦੋ ਵਾਰ ਪਾਣੀ ਹੋਰ ਵੱਧ ਪਾ ਲਈ।
ਪਤਾ ਹੀ ਆ ਹਰੇਕ
ਦੋ ਸੌ ਮੰਗਿਆ, ਤਿੰਨ ਸੌ ਦੇ ਜਾਂਦਾ।
ਨਹੀਂ ਨਹੀਂ, ਮੇਰੀ ਗੱਲ ਨਹੀਂ।
ਹੜਤਾਲ ਆ, ਕਈ ਦਿਨ ਹੋ ਗਏ ਬੈਂਕਾਂ ਬੰਦ ਆ ਸਾਡੀਆਂ।
ਕੋਈ ਕੋਈ ਨਾ, ਅੱਜ ਤਾਂ
ਛੁੱਟੀ ਆ, ਅੱਜ ਬੈਂਕ ਹੜਤਾਲ ਚੱਲਦੀ ਆ।
ਪਹਿਲਾਂ ਬੈਂਕ ਲੈ ਕੇ ਆਉਣਾ।
ਸਾਨੂੰ ਪਹਿਲਾਂ ਛੁੱਟੀ ਮਿਲ ਗਈ ਸੀ।
ਸਾਨੂੰ ਕੀ ਪਤਾ ਹੁਣ ਛੁੱਟੀ ਹੋਣੀ ਆ।
ਸਾਨੂੰ ਛੁੱਟੀ ਨਹੀਂ ਨਾ ਸਾਡੇ ਤਾਂ ਨਹੀਂ ਮਿਲੇ ਸਾਨੂੰ।
ਉਹਦੇ ਦਾ ਪਾਣੀ ਪਾਉਣ ਲੱਗਿਆ ਹੋਇਆ ਦੁੱਧ ਚ।
ਨਹੀਂ ਆਮਨੇ ਕਿੰਨੀਆਂ ਸਾਰੇ ਨਹੀਂ ਪਾ ਕੇ ਵੇਚੀ, ਸਾਰੇ ਪੱਕੀਆਂ ਦੇ ਤੇ ਹੁਣ ਸਭ ਕਹਿੰਦੇ ਆਸ ਗੁਆਂਢ ਦੇ ਵੀ ਇੱਥੇ ਪੱਕੀਆਂ ਵਾਲੇ ਹੁਣ
ਵੀਰੇ ਮਗਰ ਹੋ ਜੀ ਮਾੜਾ ਜਿਹਾ। ਹੈਲੋ ਵੀਰੇ, ਮਾੜਾ ਮਗਰ ਹੋ ਜੀ, ਰੂਮ ਕੱਟ ਲੈਣ ਦੇ। ਬਸ ਰਹਿਣ ਦੇ। ਤਾੜੀ ਤੂੜੀ ਤਾਂ ਮਾਰ।
ਲਓ ਜੀ, ਕੱਟਤਾ ਸਾਲੀਆਂ ਨੇ ਨਾਕਾ ਤੇ ਹੁਣ ਖਾਣ ਪੀਣ ਹੋਊਗਾ ਸ਼ੁਰੂ। ਭਾਂਤ ਭਾਂਤ ਦੀਆਂ ਮਠਿਆਈਆਂ ਤੇ ਭਾਂਤ ਭਾਂਤ ਦੇ ਪਏ ਨੇ ਪਕੌੜੇ। ਇੱਧਰ ਬੈਠਿਆ ਬਾਪੂ ਹੁਣੀ ਤੇ ਨਾਲ ਤਾਏ ਹੁਣੀ, ਬਾਬੇ ਹੁਣੀ। ਇਹ ਬਾਬਾ ਜਗੀਰ ਸਾਡੇ ਬਹਿਣੀਵਾਲ ਲਾਣੇ ਦੇ ਵਿੱਚੋਂ, ਬਹਿਣੀਵਾਲ ਲਾਣੇ ਕੋਈ ਸਾਡੇ ਸਾਰੇ ਪਿੰਡ ਚੋਂ ਇੱਕੋ ਇੱਕ ਬਜ਼ੁਰਗ ਆ ਜਿਹੜੇ ਸਭ ਤੋਂ ਵੱਡੇ ਆ। ਜਦੋਂ ਭੈਣ ਦਾ ਵਿਆਹ ਸੀ ਉਦੋਂ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਸੀਗੀ ਉਹ ਤਿਆਰ ਹੁੰਦੀ ਸੀ ਤੇ ਆਹ ਦੇਖੋ।
ਵਾਹਿਗੁਰੂ।
ਸਤਿਨਾਮ
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ।
ਸਾਰੇ ਬੰਦ ਕਰਿਆ।
ਬਾਦਸ਼ਾਹ ਸਭ ਵਸ ਕਰਦੀ ਨੇ, ਬਾਦਸ਼ਾਹ ਸਭ ਵਸ ਕਰਦੀ ਨੇ, ਅੰਮ੍ਰਿਤ ਨਾਮ ਭਾਰਤ ਕਰਮ ਕਰੇਗਾ ਅੰਤਰ ਜਾਮੀ ਨਾਨਕ ਓਟ ਪਕੜੀ ਪ੍ਰਭ ਸੁਆਮੀ। ਨਾਨਕ ਓਟ ਪਕੜੀ ਪ੍ਰਭ ਸੁਆਮੀ। ਨਾਨਕ ਓਟ ਪਕੜੀ ਸਤਿਗੁਰ ਤੁਮਰੇ, ਸਤਿਗੁਰ ਤੁਮਰੇ, ਸਤਿਗੁਰ ਤੁਮਰੇ, ਸਤਿਗੁਰ ਤੁਮਰੇ। ਆਇਆ।
ਮਤ ਥੋਰੀ ਤੁਮ ਆਪਨ ਬਿਰਦ ਰਖਾਓ, ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸਹੇਲੀ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੀ। ਤੁਮਰੀ ਸ਼ਰਨ ਤੁਮਾਰੀ ਆਸਾ।
ਪੱਲੇ ਤੈਨੇ ਲਾਗੀ ਸਾਜ, ਪੱਲੇ ਤੈਨੇ ਲਾਗੀ ਸਾਜ, ਪੱਲੇ ਤੈਨੇ ਲਾਗੀ, ਪੱਲੇ ਤੈਨੇ ਲਾਗੀ ਸਾਜ, ਪੱਲੇ।
ਇੱਕ ਸਤਿਗੁਰ ਪ੍ਰਸਾਦ। ਸੂਰੀ ਮਹੱਲਾ ਚੌਥਾ। ਹਰ ਪਹਿਲੜੀ ਲਾਭ ਪਰਵੇਤੀ, ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਵਖ ਪਾਪ ਗਵਾਇਆ। ਸਹਿਜ ਆਨੰਦ ਹੋਆ ਬੜ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਨਾਨਕ ਕਹੇ ਲਾਭ ਪਹਿਲੀ, ਆਰੰਭ ਕਾਜ ਰਚਾਇਆ।
ਹਰ ਪਹਿਲੜੀ ਲਾਭ ਪਰਵੇਤੀ, ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜ, ਪਾਪ ਜਾਇਆ ਬਲਰਾਮ ਜੀਓ। ਕਰਮ ਦ੍ਰਿੜੋ ਹਰਿ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ।
ਪੰਜ ਪਿਆਰੇ, ਚਾਲੀ ਮੁਕਤੇ, ਸਮੂਹ ਸੰਤਾਂ, ਸਮੂਹ ਭਗਤਾਂ, ਸਮੂਹ ਸਚਿਆਰਿਆਂ ਪਿਆਰਿਆਂ, ਸਿੱਧ ਕਵਾਲਾਂ, ਸ਼ਹੀਦ ਸਿੰਘਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਸ੍ਰੀ ਵਾਹਿਗੁਰੂ। ਸਮੂਹ ਗੁਰੂ ਤਾਕਤਾਂ ਰੱਖ ਲੈ ਆਪਣੀ ਕਿਰਪਾ ਦਾ ਆਪ ਜੀ ਪਾਵਨ ਜਿੱਥੇ ਰੱਖੀ ਆਪ ਜੀ ਦੇ ਪਵਿੱਤਰ ਚਰਨਾਂ ਵਿੱਚ ਰੱਖੀ, ਅਖੰਡ ਭਜਨ ਬਖਸ਼ੀ, ਦਰਗਾਹ ਦੇ ਸਾਜਿਆਂ ਨਾਲਿਆਂ ਦੇ ਮੇਲੇ ਬਖਸ਼ੀ, ਜਿੱਥੇ ਮੇਲੇ ਕਰਦੇ
ਸਤਿਗੁਰੂ ਮੈਂ ਪਾਇਆ ਸੁਖ ਸੰਗ ਸਹਿਜ ਵੱਡੀਆਂ ਵਧਾਈਆਂ, ਰਾਗ ਰਤਨ ਪਰਵਾਰ ਪਈਆਂ, ਸ਼ਬਦ ਗਾਵੇ ਆਈਆਂ, ਜੋ ਦੋ ਸੰਗ ਹਰੀ ਦੀ ਮਨ ਜਿਨੀ ਵਸਾਇਆ। ਨਾਨਕ ਆਨੰਦ ਹੋਆ।
ਬਾਣੀ ਭਾਈ ਜੀ ਵਿੱਚ ਪਾਵਨ ਪਵਿੱਤਰ ਭੂਮੀ ਦੀਆਂ ਨਿਪੋਈਆਂ ਤੁਹਾਡੀਆਂ ਮਿਹਰਾਂ ਦਾ ਸਦਕਾ ਸਭ ਰਾਜੀ ਕੀ ਜਾਵੇ। ਸ੍ਰੀ ਗੁਰੂ ਨਾਨਕ ਨਾਮ।
ਵਧਾਈਆਂ ਵਧਾਈਆਂ। ਤੇ ਮੇਰਾ ਮਨ ਜੀਓ।